ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਸਾਂਝਾ ਫਰੰਟ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਯੂਨਿਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ! ਬੰਦ ਕਰੋ।
ਮੈਂ ਵੇਦ ਪ੍ਰਕਾਸ਼, ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਸੂਬੇ ਦੇ ਆਗੂ, ਇਹਦੇ ਨਾਲ ਹੀ ਨਾਲ ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਦੀ ਜਿਹੜੀ ਸਾਂਝੀ ਫੈਡਰੇਸ਼ਨ ਹੈ, ਉਹਨਾਂ ਦੇ ਮੁੱਖ ਸਲਾਹਕਾਰ।
ਜੀ, ਕੀ ਮੁੱਦਾ ਸੀ ਅੱਜ ਦੀ ਮੀਟਿੰਗ ਦਾ?
ਅੱਜ ਅਸੀਂ ਪੰਜਾਬ ਦੇ ਕੱਚੇ, ਇਨਲਿਸਟਮੈਂਟ, ਪੱਕੇ ਤੇ ਬੋਰਡ ਤੇ ਕਾਰਪੋਰੇਸ਼ਨਾਂ ਦੇ, ਉਹਨਾਂ ਤੇ ਮੁਲਾਜ਼ਮਾਂ ਦੀ ਸਾਂਝੀ ਮੀਟਿੰਗ ਜਿਹੜੀ ਹੈ ਉਹ ਰੱਖੀ ਸੀਗੀ ਆਗੂਆਂ ਦੀ। ਪਰ ਮੁੱਦੇ ਇੰਨੇ ਭਾਰੂ ਹੈ, ਕੇਂਦਰ ਸਰਕਾਰ ਦੀਆਂ ਉਹ ਨੀਤੀਆਂ ਜਿਨ੍ਹਾਂ ਦੇ ਨਾਲ ਆਮ ਲੋਕਾਂ ਦਾ ਜੀਣਾ ਦੂਭਰ ਹੋਇਆ ਪਿਆ ਹੈ, ਪੰਜਾਬ ਸਰਕਾਰ ਦੀਆਂ ਉਹ ਪਾਲਿਸੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਕੀਤੇ ਹੋਏ ਸਾਰੇ ਚੰਗੇ ਕੰਮਾਂ ਨੂੰ ਵੀ ਤੋੜਦੀਆਂ ਜਾ ਰਹੀਆਂ, ਉਹਨਾਂ ਦੇ ਖਿਲਾਫ ਅਸੀਂ ਮੀਟਿੰਗ ਸੱਦੀ ਸੀਗੀ। ਉਸ ਮੀਟਿੰਗ ਨੇ ਵੱਡਾ ਰੂਪ ਧਾਰਨ ਕਰ ਲਿਆ ਔਰ ਜਿਹੜਾ ਇੱਕ ਕਨਵੈਨਸ਼ਨ ਦਾ ਰੂਪ ਧਾਰਨ ਕਰ ਗਿਆ। ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਮੁੱਖ ਤੌਰ ਤੇ ਸਾਡੇ ਦੋ ਸੰਘਰਸ਼ ਜਿਹੜੇ ਹੈ ਉਹ ਸਾਹਮਣੇ ਆ ਰਹੇ ਹੈ, ਉਹਨਾਂ ਦੀ ਤਿਆਰੀ ਵਾਸਤੇ ਸੀਗੀ। 3 ਤਰੀਕ ਨੂੰ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵੱਲੋਂ ਅਬੋਹਰ ਦੇ ਵਿੱਚ ਰੈਲੀ ਕੀਤੀ ਜਾਣੀ ਹੈ ਔਰ ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜੇ ਪਾਲਿਸੀਆਂ ਨੂੰ ਮੋੜਾ, ਸੌਰੀ, 3 ਤਰੀਕ ਨੂੰ ਬਠਿੰਡੇ ਜਨਤਕ ਜਥੇਬੰਦੀਆਂ ਦੀ ਸਾਂਝੀ ਜਿਹੜੀ ਰੈਲੀ ਹੈ ਉਹ ਕੀਤੀ ਜਾਣੀ ਹੈ ਪੰਜਾਬ ਲੈਵਲ ਤੇ। ਉਸ ਰੈਲੀ ਦੇ ਵਿੱਚ ਜਾਣਾ ਬੜਾ ਜ਼ਰੂਰੀ ਹੈ, ਕਿਉਂਕਿ ਉਸ ਰੈਲੀ ਦੇ ਰਾਹੀਂ ਹੀ ਅਸੀਂ ਕੇਂਦਰ ਦੀ ਮੋਦੀ ਸਰਕਾਰ ਦੇ ਉੱਤੇ ਦਬਾਅ ਪਾ ਕੇ ਆਪਣੀਆਂ ਜਿਹੜੀਆਂ ਨਿੱਜੀਕਰਨ ਕਰਨ ਦੀਆਂ ਨੀਤੀਆਂ, ਉਹਨਾਂ ਨੂੰ ਮੋੜਾ ਦੇ ਸਕਦੇ ਆ। ਇਹਦੇ ਨਾਲ ਹੀ ਸਾਡੇ ਮੁਲਾਜ਼ਮਾਂ ਦੀ ਜਿਹੜੀ ਪੁਰਾਣੀ ਪੈਨਸ਼ਨ ਪ੍ਰਣਾਲੀ ਹੈ, ਉਹ ਲਾਗੂ ਕਰਨ ਦੀ ਮੰਗ ਬੜੀ ਸਿਖਰਾਂ ਤੇ ਹੈ। ਕੱਚੇ ਮੁਲਾਜ਼ਮ ਪੂਰੇ ਦੇਸ਼ ਦੇ ਅੰਦਰ ਅੱਜ ਇਸ ਥਾਂ ਤੇ ਖੜੇ ਆ ਵੀ ਉਹਨਾਂ ਨੂੰ ਪੱਕੇ ਕਰਨ ਬਾਰੇ ਕੋਈ ਵੀ ਹਾਕਮ ਸੋਚ ਨਹੀਂ ਰਿਹਾ। ਉਲਟਾ ਮਹਿਕਮੇ ਦੇ ਵਿੱਚੋਂ ਛਾਂਟੀਆਂ ਕੀਤੀਆਂ ਜਾ ਰਹੀਆਂ ਆ। ਰੇਲਵੇ, ਬੈਂਕ, ਬੀਮਾ, ਡਾਕਘਰ, ਸਾਰੇ ਮਹਿਕਮਿਆਂ ਨੂੰ ਮਤਲਬ ਠੇਕੇ ਤੇ ਦਿੱਤਾ ਹੈ। ਇਹ ਇੱਥੇ ਤੱਕ ਹਵਾਈ ਸੇਵਾ ਜਿਹੜੀ ਹੈ ਉਹ ਵੀ ਖਤਮ ਕਰ ਦਿੱਤੀ ਗਈ ਹੈ ਔਰ ਉਹਦੇ ਖਿਲਾਫ ਜਿਹੜਾ ਲੋਕਾਂ 'ਚ ਬੜਾ ਗੁੱਸਾ ਹੈ। ਹੁਣ ਇਹ ਤੋਂ ਵੀ ਅੱਗੇ ਆ ਕੇ ਸਾਡੇ ਦੇਸ਼ ਦੇ ਸੰਵਿਧਾਨ ਜਿਹੜਾ ਹੈ ਉਹਨੂੰ ਵੀ ਮਤਲਬ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਸਾਡੀ ਜਿਹੜੀ ਆਜ਼ਾਦੀ ਹੈ ਬੋਲਣ ਦੀ, ਪ੍ਰੈਸ ਦੀ, ਪ੍ਰੈਸ ਮਤਲਬ ਦੀ ਆਜ਼ਾਦੀ ਜਿਹੜੀ ਹੈ ਉਹ ਖਤਮ ਕੀਤੀ ਜਾ ਰਹੀ ਹੈ। ਅਸੀਂ ਉਹਦੇ ਖਿਲਾਫ ਜਿਹੜੀ 3 ਦੀ ਰੈਲੀ ਹੈ ਉਹਦੇ 'ਚ ਜਾਣ ਦਾ ਅੱਜ ਫੈਸਲਾ ਸਾਰੇ ਸਾਥੀਆਂ ਨੇ ਕੀਤਾ ਹੈ ਕਿ ਵੱਡੀ ਗਿਣਤੀ ਅਸੀਂ ਉੱਥੇ ਜਾਵਾਂਗੇ।
ਸੈਂਟਰ ਨਾਲ ਰਿਲੇਟਡ ਮੁੱਖ ਮੰਗਾਂ ਕਿਹੜੀਆਂ ਨੇ?
ਸੈਂਟਰ ਨਾਲ ਸਾਡੀਆਂ ਮੁੱਖ ਮੰਗਾਂ ਜਿਹੜੀਆਂ ਹੈ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਜਿਸ ਤਰ੍ਹਾਂ ਕਹਿ ਲਈਏ ਆਪਾਂ ਵੀ ਚਾਰ ਕਿਰਤ ਕਾਨੂੰਨ ਜਿਹੜੇ ਸੀਗੇ, ਉਹਨਾਂ ਨੂੰ ਮਤਲਬ 40 ਕਿਰਤ ਕੋਡਾਂ 'ਚ ਬਦਲ ਦਿੱਤਾ, ਜਿਹਦੇ ਨਾਲ ਮੁਲਾਜ਼ਮਾਂ ਦੇ ਇਕੱਠੇ ਹੋਣ ਦਾ ਅਧਿਕਾਰ, ਉਹਨਾਂ ਦੇ ਸੰਘਰਸ਼ ਕਰਨ ਦਾ ਅਧਿਕਾਰ, ਉਹਨਾਂ ਦੇ ਬੋਲਣ ਦਾ ਤੇ ਹੜਤਾਲ ਕਰਨ ਦਾ ਅਧਿਕਾਰ ਖਤਮ ਹੋ ਜਾਣਗੇ, ਜੇ ਉਹ ਕਿਰਤ ਕੋਡ ਜਿਹੜੇ ਆ ਉਹ ਲਾਗੂ ਹੋ ਗਏ।
ਤੇ ਪੰਜਾਬ ਸਰਕਾਰ ਨਾਲ ਰਿਲੇਟਡ?
ਪੰਜਾਬ ਸਰਕਾਰ ਨਾਲ ਰਿਲੇਟਡ ਸਾਡੀਆਂ ਮੁੱਖ ਮੰਗਾਂ ਹੈਗੀਆਂ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ, ਇਨਲਿਸਟਮੈਂਟ ਮੁਲਾਜ਼ਮ ਹੈ, ਉਹਨਾਂ ਮੁਲਾਜ਼ਮਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਜਿਹੜੀ ਅਕਾਲੀ ਸਰਕਾਰ ਹੈ, ਉਹਨਾਂ ਨੇ ਲਾਸਟ ਜਾਣ ਲੱਗਿਆ ਇੱਕ ਪਾਲਿਸੀ ਦਿੱਤੀ ਸੀਗੀ ਵੀ ਜਿਹੜੇ ਕੱਚੇ ਠੇਕੇ ਵਾਲੇ ਮੁਲਾਜ਼ਮ ਹੈ ਜਾਂ ਇਨਲਿਸਟ ਹੈ, ਉਹਨਾਂ ਨੂੰ ਤਾਂ ਅਸੀਂ ਲੈ ਲਵਾਂਗੇ ਮਹਿਕਮੇ ਦੇ ਅੰਦਰ, ਉਹ ਬਾਅਦ ਚ ਪੱਕੇ ਹੋਣਗੇ। ਜਿਹੜੇ ਡਾਇਰੈਕਟ ਠੇਕੇ ਤੇ ਕੰਮ ਕਰਦੇ ਆ, ਉਹ ਪੱਕੇ ਕਰਤੇ ਜਾਣਗੇ। ਜਿਹੜੀ ਹੁਣ ਇਹਨਾਂ ਨੇ ਪਾਲਿਸੀ ਬਣਾਈ ਹੈ, ਉਹਦੇ ਵਿੱਚ ਇਹਨਾਂ ਨੇ ਇਹ ਕੀਤਾ ਵੀ ਜਿਹਨੂੰ ਮਤਲਬ 16,000 ਰੁਪਏ ਮਿਲਦਾ ਜਾਂ 12,000 ਰੁਪਏ ਮਿਲਦਾ, ਉਹਨੂੰ 18,000 ਰੁਪਏ ਦਿਆਂਗੇ ਔਰ ਉਹਨਾਂ ਨੂੰ ਬਾਕੀ ਨਾ ਪੈਨਸ਼ਨ ਤੇ ਨਾ ਕੋਈ ਇਨਕਰੀਮੈਂਟ, ਕੁਝ ਵੀ ਦੇਣਾ ਨਹੀਂ ਹੈ। ਤੇ ਇਹਨਾਂ ਇਦਾਂ ਦੀ ਜਿਹੜੀ ਪਾਲਿਸੀ ਹੈ, ਉਹ ਸਾਡੇ ਮੁਲਾਜ਼ਮਾਂ ਦੇ ਮਾਰੂ ਹੈ। ਜਿਹੜੀ ਪੁਰਾਣੀ ਪੈਨਸ਼ਨ ਹੈ, ਉਹ ਮਤਲਬ ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਆਂਦੇ ਹੀ ਇਹ ਮਤਲਬ ਬਹਾਲ ਕਰ ਦੇਵਾਂਗੇ, ਇੱਕ ਨੋਟੀਫਿਕੇਸ਼ਨ ਜਾਰੀ ਕਰਤਾ, ਉਹ ਹਜੇ ਤੱਕ ਪੁਰਾਣੀ ਪੈਨਸ਼ਨ ਪ੍ਰਣਾਲੀ ਜਿਹੜੀ ਹੈ ਲਾਗੂ ਨਹੀਂ ਕੀਤੀ। ਹਾਲਾਂਕਿ ਇਹਨਾਂ ਤੋਂ ਬਾਅਦ ਮਤਲਬ ਰਾਜਸਥਾਨ, ਝਾਰਖੰਡ, ਹਿਮਾਚਲ ਦੀਆਂ ਸਰਕਾਰਾਂ ਨੇ ਉਹ ਪਾਲਿਸੀ ਲਾਗੂ ਕਰ ਦਿੱਤੀ ਹੈ, ਪੰਜਾਬ ਦੀ ਸਰਕਾਰ ਨੇ ਨਹੀਂ ਕੀਤੀ। ਇਸੇ ਤਰ੍ਹਾਂ ਹੋਰ ਵੀ ਮੰਗਾਂ, ਪੈਨਸ਼ਨਰਾਂ ਦੀ ਮੰਗ ਹੈ 2.59 ਦਾ ਫਾਰਮੂਲਾ ਲਾਗੂ ਕਰਨ ਦੀ। ਇਸੇ ਤਰ੍ਹਾਂ ਸਾਡੀਆਂ ਕਾਫੀ ਮੁੱਖ ਮੰਗਾਂ, ਜਿਹਦਾ ਭੱਤੇ ਜਿਹੜੇ ਸਾਡੀਆਂ ਪਿਛਲੇ ਸਮੇਂ ਤੋਂ ਮਿਲਦੇ ਸੀਗੇ, ਉਹ ਸਾਰੇ ਕੱਟ ਤੇ ਭਗਵੰਤ ਮਾਨ ਸਰਕਾਰ ਨੇ। ਉਹ ਫਜ਼ੂਲ ਖਰਚੀ ਜਿਹੜੀ ਹੈ, ਰੋਜ਼ਾਨਾ ਐਡਾਂ ਦੇ ਉੱਤੇ ਕਰੋੜਾਂ ਰੁਪਇਆ ਖਰਚ ਕਰ ਰਹੀ ਹੈ। ਪੰਜ ਪੰਜ ਨੀਂਹ ਪੱਥਰ ਲਾ ਕੇ ਇਕੱਠੇ ਉਹਨਾਂ ਦੇ ਨੀਂਹ ਪੱਥਰਾਂ ਦੇ ਉੱਤੇ ਖਰਚ ਕੀਤੇ ਜਾ ਰਹੇ ਹੈ। ਆਮ ਆਦਮੀ ਦੀ ਸਰਕਾਰ ਜਿਹੜੀ ਆਮ ਕਹਿੰਦੀ ਸੀਗੀ, ਅੱਜ ਮਤਲਬ ਇੱਕ ਵੀ ਗੱਲ ਆਮ ਲੋਕਾਂ ਲਈ ਨਹੀਂ ਕੀਤੀ ਜਾ ਰਹੀ ਹੈ। ਸਿਹਤ ਦਾ ਔਰ ਸਿੱਖਿਆ ਦਾ ਜਿਹੜਾ ਬਜਟ ਹੈ, ਉਹਦੇ 'ਚ ਕਟੌਤੀ ਕੀਤੀ ਜਾ ਰਹੀ ਹੈ। ਕਹਿ ਰਹੇ ਆ ਅਸੀਂ ਮਤਲਬ ਕਲੀਨਿਕ ਖੋਲ੍ਹ ਰਹੇ ਆ ਔਰ ਕਲੀਨਿਕਾਂ ਦੇ ਆਹ ਹੁਣ ਜਿਹੜੀ ਨਵੀਂ ਸਕੀਮ ਆਈ ਹੁਣੇ, ਘਰ ਘਰ ਜਾ ਕੇ ਉਹਨਾਂ ਲੋਕਾਂ ਦੀਆਂ ਵੀ ਸੁਵਿਧਾਵਾਂ ਦੇਣੀਆਂ। ਜਿਹੜੇ ਸਾਡੇ ਪਹਿਲਾਂ ਉੱਥੇ ਕੇਂਦਰ ਸੀਗੇ, ਉਹਨਾਂ ਸੁਵਿਧਾ ਕੇਂਦਰਾਂ ਦੇ ਵਿੱਚ ਜੇ 11 ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਚੋਂ ਪੰਜਾਂ ਦੀ ਡਿਊਟੀ ਲਾਤੀ ਵੀ ਤੁਸੀਂ ਪਿੰਡ 'ਚ ਜਾਣਾ ਹੈ, ਜਿੱਥੇ ਕੈਂਪ ਲੱਗਣਾ ਹੈ, ਲੋਕਾਂ ਦੇ ਦੁਆਰ ਉੱਥੇ ਤੁਸੀਂ ਦੱਸਣਾ ਹੈ। ਉਹ ਉੱਥੇ ਜਿਹੜੇ ਕੈਂਪ 'ਚ ਜਿਹੜੇ ਉੱਥੇ ਸੁਵਿਧਾ ਕੇਂਦਰ ਲੋਕਾਂ ਦੇ, ਉਹ ਵੀ ਖੱਜਲ ਹੋ ਕੇ ਮੁੜ ਰਹੇ ਆ। ਉੱਥੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ। ਉੱਥੇ ਡਿਪਾਰਟਮੈਂਟ ਦੇ ਅਧਿਕਾਰੀ ਕਹਿੰਦੇ ਜੇ ਪੈਨਸ਼ਨ ਲੈਣੀ ਹੈ, ਇਹ ਤੁਸੀਂ ਸਾਡੇ ਦਫ਼ਤਰ ਆਇਓ, ਬਾਅਦ 'ਚ ਭੇਜ ਦਿਓ। ਜੇ ਕੋਈ ਹੈਲਥ ਵਾਲਾ ਆਉਣ ਤੋਂ ਭਾਵ ਇਹ ਆ ਵੀ ਗੱਲਾਂ 'ਚ, ਪ੍ਰਚਾਰ 'ਚ, ਰੋਜ਼ਾਨਾ ਅਖਬਾਰਾਂ ਦੇ, ਕੱਲੀ ਕੱਲੀ ਅਖਬਾਰ ਦੇ ਇਸ਼ਤਿਹਾਰ ਨਾਲ ਭਰਿਆ ਹੁੰਦਾ। ਸੋ ਗੱਲੀਂ ਬਾਤੀਂ ਮੈਂ ਬੜੀ, ਕਰਤੂਤੋਂ ਬੜੀ ਜਠਾਣੀ, ਉਹ ਹਾਲ ਸਾਡੀ ਸਰਕਾਰ ਦਾ ਹੋਇਆ। ਉਹਦੇ ਖਿਲਾਫ 4 ਤਰੀਕ ਨੂੰ ਜਦੋਂ ਮਤਲਬ ਆਪਣੇ ਅਸੈਂਬਲੀ ਸੈਸ਼ਨ ਚੱਲਣਾ ਹੈ, ਜਿਹੜਾ ਪਹਿਲੀ ਤਰੀਕ ਤੋਂ ਸ਼ੁਰੂ ਹੋ ਕੇ ਮਤਲਬ 15 ਤੱਕ ਚੱਲਣਾ ਹੈ, ਉਹਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ 5 ਤਰੀਕ ਨੂੰ ਜਦੋਂ ਬਜਟ ਸੈਸ਼ਨ ਹੈ, ਉਹ 4 ਤਰੀਕ ਨੂੰ ਉੱਥੇ ਜਿਹੜੀ ਰੈਲੀ ਹੈ ਪੰਜਾਬ ਯੂਟੀ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਦੇ ਵੱਲੋਂ ਉਹ ਕੀਤੀ ਜਾਣੀ ਹੈ। ਉਹਦੇ ਸਾਥੀਆਂ ਨੇ ਫੈਸਲਾ ਕਰਤਾ ਕਿ ਵੱਡੀ ਗਿਣਤੀ 'ਚ ਬੱਸਾਂ ਲੈ ਕੇ ਅਸੀਂ ਉੱਥੇ ਵੀ ਜਾਵਾਂਗੇ ਤੇ ਮਤਲਬ 3 ਤਰੀਕ ਨੂੰ ਜਿਹੜੀ ਬਠਿੰਡੇ ਰੈਲੀ ਹੋਣੀ ਹੈ, ਉਹਦੇ 'ਚ ਜੇਪੀਐਮਓ ਦੇ ਵੱਲੋਂ, ਉਹਦੇ 'ਚ ਵੀ ਅਸੀਂ ਵੱਡੀ ਗਿਣਤੀ 'ਚ ਜਾਵਾਂਗੇ। ਇਹ ਸਾਡਾ ਸੁਨੇਹਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।